ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਹਸਬੈਂਡ।
ਇਹ ਕੀ ਗੱਲ ਕੀ ਹੋਈ, ਵਾਕਿਆ ਕੀ ਹੋਇਆ ਸਾਰਾ?
ਇੱਧਰ ਵੇਖੋ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ, ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਦਾ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਬਾਬਾ ਜਾਣਿਆ ਹੋਏ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਦੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਅ- ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਇਹ ਤੇ ਇੱਥੇ ਨਹੀਂ ਜੀ ਆਈ।
ਹਸਪੀਟਲ ਪੁਲਿਸ ਨਾਲ ਆਈ ਹੈ?
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ, ਨਹੀਂ।
ਬਿਆਨ ਦਰਜ ਕਰਾਏ?
ਨਹੀਂ।
ਠੀਕ।
ਠੀਕ ਹੈ ਜੀ।